ਆ।
ਚਲੋ ਆਊਗੀ ਤੇ ਪਤਾ ਲੱਗਣਾ ਕਿ ਖੁਸ਼ ਆ।
ਠੀਕ ਹਾਂ ਹਾਂ।
ਚਲੋ ਮੈਂ ਕਰਦੀ ਆ ਫਿਰ ਤਿਆਰੀ, ਮੈਂ ਰਸੋਈ ਦਾ ਵੇਖ ਲਾਂ ਕਿ ਧਮਦੇ ਹੀ ਹੋਣ।
ਚੱਲ ਵੇਖ ਤਿਆਰੀ ਕਰ ਤੇ ਨਾਲੇ ਵੇਖ ਰਸੋਈ ਦਾ ਵੇਖ ਲੈ, ਨਾਲੇ ਚਾਦਰ ਚੂਦਰ ਵਿਛਾ ਲਾ ਤੇ ਉਹਦੇ ਡਰਾਇੰਗ ਰੂਮ 'ਚ ਕੁਛ ਸੈੱਟ ਸੂਟ ਕਰ ਲਾ ਸੋਹਣਾ।
ਹਾਂਜੀ। ਚਲੋ ਠੀਕ ਹੈ ਮੰਮੀ।
ਉਹ ਆਉਂਦੇ ਹੀ ਹੋਣੇ ਆ, ਟਾਈਮ ਬੜਾ ਹੋ ਗਿਆ ਵਾ।
ਹਾਂਜੀ, ਮੈਂ ਕਰ ਲਾਂ ਫਿਰ, ਠੀਕ ਆ।
ਠੀਕ ਠੀਕ ਆ।
ਸ਼ਮੀ।
ਹਾਂਜੀ ਦੀਦੀ।
ਹਾਂ, ਆ ਵੇਖਿਆ, ਹੁਣ ਲੱਗਾ ਵੀ ਜਿਵੇਂ ਸੂਟ ਪਾਇਆ ਵਾ। ਤੇ ਇਹ ਹੁੰਦੇ ਸੂਟ ਆ, ਪਿਓਰ ਦਾ ਸੂਟ ਹੀ ਪਾਉਂਦੀ ਹੁੰਦੀ ਆ। ਪਹਿਲਾਂ ਕੁਵਾਰੀ ਹੁੰਦੀ ਐਵੇਂ ਦੇ ਕੱਪੜੇ ਆਪਾਂ ਪਾਉਂਦੇ ਆ। ਹੁਣ ਲੱਗਣ ਨਹੀਂ ਆ ਨਵੀਂ ਨਵੀਂ ਵਿਆਹੀ ਹੋ ਗਈ ਹੁਣ ਤਿਆਰ।
ਹਾਂਜੀ ਦੀਦੀ, ਤਿਆਰ ਹਾਂ।
ਤੇ ਚੁੰਨੀ ਲੈ ਕੇ ਜਾਣੀ ਹੈ ਸਿਰ ਤੇ। ਤੇ ਇੱਕ ਮਿੰਟ ਭਾਬੀ, ਇੱਥੇ ਬਹਿ, ਮੇਰੀ ਗੱਲ ਸੁਣ। ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਆ।
ਬੋਲੋ ਦੀਦੀ।
ਉਹ ਨਾ ਜਿਹੜਾ ਮੇਰਾ ਸੂਟ ਆਇਆ ਨੋਵਿਆਂ ਦਾ,
ਹਾਂਜੀ ਹਾਂਜੀ। ਕੀ ਗੱਲ?
ਉਹ ਨਾ ਮੈਨੂੰ ਪਸੰਦ ਜਿਹਾ ਨਹੀਂ ਆਇਆ। ਨਾ ਤੇ ਮੈਨੂੰ ਉਹਦਾ ਰੰਗ ਜਚਿਆ ਈ ਤੇ ਨਾ ਕੱਪੜਾ ਜਚਿਆ ਈ। ਤੇ ਮੈਂ ਤੇਰੇ ਨਾਲ ਗੱਲ ਕਰਨ ਲੱਗੀ ਆ, ਅੱਜ ਜਾਣਾ ਤੇ ਹੈ ਹੀ ਆ, ਤੇ ਤੂੰ ਆਪਣੀ ਭਾਬੀ ਨੂੰ ਕਹੀ ਹਾਂ ਉਹ ਸੂਟ ਭਾਵੇਂ ਉਹ ਰੱਖ ਲੈਣ ਤੇ ਮੈਨੂੰ ਸੂਟ ਦੇ ਨਾ ਪੈਸੇ ਦੇ ਦੇਣ। ਅੱਠ ਦਸ ਹਜ਼ਾਰ ਤੋਂ ਵਧੀਆ ਸੂਟ ਕਿਹੜਾ ਹੁੰਦਾ ਵਾ? ਤੂੰ ਪੈਸੇ ਲੈ ਆਈ ਤੇ ਸੂਟ ਮੈਂ ਆਪਣੇ ਮਤਲਬ ਦਾ ਲੈ ਆਉਂਗੀ, ਠੀਕ ਹੈ ਨਾ? ਚਲ ਆ ਜਾ ਹੁਣ ਚੱਲੀਏ, ਆ ਜਾ ਮੇਰੇ ਮਗਰ।
ਅੱਠ ਦਸ ਹਜ਼ਾਰ ਦਾ ਸੂਟ, ਇੰਨਾ ਮਹਿੰਗਾ ਸੂਟ ਕਿੱਥੋਂ ਲੈ ਕੇ ਦੇਣਗੇ ਭਾਬੀ ਹੁਣ? ਉਹਨਾਂ ਦਾ ਤਾਂ ਪਹਿਲੇ ਹੀ ਬਹੁਤ ਖਰਚਾ ਹੋ ਗਿਆ ਵਿਆਹ ਤੇ, ਕਿਉਂਕਿ ਵਿਚੋਲਨ ਨੇ ਕਿਹਾ ਸੀ ਕਿ ਬਰਾਤ ਨੂੰ ਸਾਂਭਣ ਬਸ ਚੰਗੀ ਤਰ੍ਹਾਂ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਹੁਣ ਹੁਣ ਤੇ ਹੋਰ ਦੀਆਂ ਹੋਰ ਹੀ ਗੱਲਾਂ ਕਰੀ ਜਾਂਦੇ ਸਾਰੇ ਜਾਣੇ। ਕੀ ਕਰਾਂ, ਭਾਬੀ ਨਾਲ ਗੱਲ ਕਰਾਂ ਸੂਟ ਦੀ ਕਿ ਨਾ ਕਰਾਂ, ਕੋਈ ਸਮਝ ਨਹੀਂ ਲੱਗਣ ਦੀ।
ਆ ਪਰਸ ਕੱਢਣਾ ਈ ਕਾਲੇ ਰੰਗ ਦਾ, ਪਹਿਲੀ ਵਾਰੀ ਚੱਲੀ ਆ।
ਕੁਛ ਨਹੀਂ ਸਮਝ ਆਉਂਦੀ ਮੰਮੀ ਇਹਨੂੰ।
ਨੀ ਸਮਝ ਇਹਦੀ ਮਾਂ ਨੂੰ ਨਹੀਂ ਹੈਗੀ ਤੇ ਇਹਨੂੰ ਕਿੱਥੋਂ ਸਮਝ ਆਣੀ ਆ? ਉਹਨੇ ਵੇਖ ਧੀ ਦਾ ਵਿਆਹ ਕੀਤਾ, ਕੰਦੇ ਕਿ ਕਾਲੀ ਚੀਜ਼ ਕੋਈ ਦੇ ਨਹੀਂ ਜਾਣੀ। ਨਹੀਂ ਉਹਨੇ ਤੇਰੀ ਜ਼ਿੰਦਗੀ 'ਚ ਤਾਂ ਪਹਿਲਾਂ ਹੀ ਨੇਰ ਲੈ ਆਂਦਾ ਈ, ਜਿੰਨੇ ਕਾਲਾ ਪਰਸ ਦੇ ਦਿੱਤਾ। ਮੈਨੂੰ ਪਤਾ ਸੀ। ਆ ਲੈ ਫੜ, ਵੇਖ ਪਰਸ, ਇਹਨੂੰ ਕੰਦੇ ਆ ਪਰਸ। ਹੂੰ, ਨਾ ਕੱਪੜਾ ਚੱਜ ਸਵਾਦ ਦਾ ਦਿੱਤਾ ਤੇ ਨਾ ਢੰਗ ਦੀਆਂ ਕੋਈ ਚੀਜ਼ਾਂ ਦਿੱਤੀਆਂ। ਹੂੰ, ਆ ਪਾ ਕੇ ਚੱਲੀ ਪੇਕਿਆਂ ਦੇ ਟੋਪਸ। ਜਿਹੜੇ ਸਹੁਰੇ ਨੇ ਦਿੱਤੇ ਸੀ ਉਹ ਮਾੜੇ ਸੀ? ਬੋਲਦੀ ਨਹੀਂ ਕਿ ਚੰਗੇ ਨਹੀਂ ਸੀ ਹੈਗੇ ਉਹ? ਦੇ ਜਵਾਬ।
ਪਾ ਲੈਣੀ ਮੰਮੀ ਜੀ ਹੋਰ।
ਹੂੰ, ਪਾ ਜਾ, ਫੇਰ ਕਹੇਂਗੀ ਕਿ ਮੇਰੀ ਸੱਸ ਕਪੱਤੀ ਆ, ਜਿਹੜੀਆਂ ਮੇਰੇ ਪੇਕੇ ਦੀਆਂ ਚੀਜ਼ਾਂ ਉਹ ਸਾਰੀਆਂ ਲਵਾਈ ਜਾਂਦੀ ਆ। ਚੱਲ ਇੱਕ ਚੀਜ਼ ਪਾ ਜਾ।
ਪਾਈ ਰਹਿਣ ਦੋ ਮੰਮੀ, ਤੁਰ ਹੁਣ ਸਾਡੇ ਨਾਲ।
ਹੂੰ, ਮੁੰਡਾ ਮੇਰਾ ਚਿੱਟੀ ਚਮੜੀ ਵੇਖ ਕੇ ਰੁੜ ਗਿਆ ਇਹਦੇ ਤੇ। ਚੱਲ ਤੁਰ।
ਰਣਜੀਤ, ਮੇਰੀ ਗੱਲ ਸੁਣੋ।
ਕੀ ਗੱਲ ਸੁਣਾ?
ਦੀਦੀ ਆ ਕੀ ਕਰਨ ਡਏ ਆ? ਮੇਰਾ ਪਰਸ ਵੀ ਚੁੱਕ ਕੇ ਮਾਰਿਆ, ਦੱਸ।
ਜੋ ਵੀ ਕਰਨ ਦੇ ਸਹੀ ਕਰਨ ਦੇ ਆ, ਉਹ ਗਲਤ ਨਹੀਂ ਕਰਨ ਦੇ। ਚੱਲ ਇਹਨਾਂ ਟਾਈਮ ਨਾ ਲਾਣ, ਆ ਜਾ। ਓਏ ਆ ਜਾ ਹੁਣ। ਪਤਾ ਨਹੀਂ ਕੀ ਸੋਚੀ ਜਾਂਦੀ ਉੱਥੇ ਖਲੋਈ।
ਚਾਹ ਵੀ ਬਣ ਗਈ ਆ, ਹਜੇ ਤੱਕ ਆਏ ਨਹੀਂ ਆ। ਮੈਨੂੰ ਤਾਂ ਕਹਿੰਦੇ ਸੀ ਹੁਣੇ ਆ ਜਾਣਾ ਵਾ।
ਹਾਂ, ਬਣ ਗਈ ਚਾਹ?
ਮੰਮੀ, ਚਾਹ ਤੇ ਬਣ ਗਈ ਜੇ, ਤੇ ਮੈਂ ਤਾਂ ਕਾੜਨ ਦੀ, ਉਹਨੂੰ ਚਾਹ ਹੀ ਬੜੀ ਪਸੰਦ ਆ ਮੇਰੇ ਹੱਥ ਦੀ।
ਹਾਂ। ਉਹ ਤੇ ਗੱਲ ਪੁੱਤ ਹੈਗੀ, ਤੇ ਮੈਂ ਤੇ ਆਪ ਵੇਖਣ ਡਈ ਵੀ ਦਿਨ ਕਿੱਡਾ ਆ ਗਿਆ ਤੇ ਅਜੇ ਤੱਕ ਆਏ ਨਹੀਂ ਗੇ ਹੈਂ।
ਸਮਾਨ ਵੀ ਸਾਰਾ ਠੰਡਾ ਹੋ ਗਿਆ ਲਿਆਂਦਾ ਜਿਹੜਾ।
ਉਹ ਗੱਲ ਨਾ ਪੁੱਤ, ਪੁੱਤ ਜਦੋਂ ਦੀ ਸ਼ੰਮੀ ਵਿਆਹੀ ਗਈ ਆ ਨਾ, ਮੇਰਾ ਤੇ ਕਿਤੇ ਜੀ ਨਹੀਂ ਲੱਗਦਾ ਪੁੱਤ ਉਹਦੇ ਬਿਨਾਂ, ਤੇ ਕਿਤੇ ਘਰ ਕਿੰਨਾ ਸੁੰਨਿਆ ਲੱਗਣ ਡਿਆ।
ਲੇਟ ਹੀ ਬੜੀ ਕਰਤਾ ਇਹਨਾਂ ਨੇ।
ਕਦੀ ਉਧਰੋਂ ਨਿਕਲ ਕੇ ਆ ਜਾਣਾ, ਕਦੀ ਉਧਰੋਂ। ਵੇਖ ਲਾ, ਧੀਆਂ ਵੀ ਪ੍ਰਾਹੁਣੀਆਂ ਹੀ ਹੁੰਦੀਆਂ, ਜਦੋਂ ਕਿਤੇ ਨਾਂ ਲਈਏ ਮੂੰਹੋਂ ਕੱਢਣ ਦੀ ਢੇਰ ਵਾ।
ਮੰਮੀ
ਤੇ ਝੱਟ ਹੀ ਅੰਜਲੇ ਦਾ ਵੀ ਕਾਲਾ ਹੋ ਗਿਆ। ਵੇਖ ਲਾ, ਆਪਣੇ ਘਰ ਪਤਾ ਹੀ ਨਹੀਂ ਲੱਗਾ ਕਦੋਂ ਨਿੱਕੀ ਤੇ ਕਦੋਂ ਵੱਡੀ ਹੋ ਗਈ। ਤੇ ਘਰ ਵੀ ਤੋਰ ਦਿੱਤੀ, ਆਪਣੇ ਹੱਥੀਂ ਤੋਰਿਆ, ਫੇਰ ਵੀ ਨਹੀਂ ਉਹ ਲੱਗਣ ਡਿਆ ਵੀ ਸ਼ੰਮੀ ਇੱਥੇ ਹੀ ਆ, ਇੱਥੇ ਹੀ ਆ।
ਤੇ ਪੁੱਤ ਮੇਰਾ ਤਾਂ ਬਹੁਤ ਦਿਲ ਨੂੰ ਕੁਛ ਹੋਣ ਡਿਆ ਵੀ ਆਪਣੀ ਮੈਂ ਧੀ ਨੂੰ ਤੋਰਤਾ ਤੇ ਵੇਖ ਲਾ ਜੀ ਨਹੀਂ ਲੱਗਣ ਡਿਆ ਮੇਰਾ ਵੀ ਹੁਣ ਦਵਾ ਦਵ ਆਵੇ ਤੇ ਮੈਂ ਕੁੱਟ ਕੇ ਜੱਫੀ ਉਹਨੂੰ ਪਾਵਾਂ ਤੇ ਕਿਤੇ ਠੰਡ ਹੀ ਪੈ ਜੇ।
ਮੰਮੀ, ਸਭ ਤੋਂ ਜ਼ਿਆਦਾ ਘਾਟ ਤੇ ਮੈਨੂੰ ਮਹਿਸੂਸ ਹੋਣ ਡਈ ਉਹਦੀ। ਮੇਰੀ ਤੇ ਐਂ ਜਿਸ ਤਰ੍ਹਾਂ ਸਹੇਲੀਆਂ ਵਾਲਾ ਪਿਆਰ, ਭੈਣਾਂ ਵਾਲਾ ਪਿਆਰ, ਮੈਨੂੰ ਜਿੰਨੀ ਕਮੀ ਉਹਦੀ ਮਹਿਸੂਸ ਹੋਣ ਡਈ ਨਾ, ਮੈਨੂੰ ਪੁੱਛ ਕੇ ਵੇਖੋ। ਕਦੋਂ ਅਸੀਂ ਰਸੋਈ 'ਚ ਇਕੱਠੀਆਂ ਵੜੀਆਂ ਹੋਣਾ, ਕਿੰਨੀ ਕਿੰਨੀ ਦੇਰ ਅਸੀਂ ਗੱਲਾਂ ਕਰਦੀਆਂ ਰਹਿਣਾ। ਕਿਤੇ ਉਹਨੇ ਕਹਿਣਾ ਭਾਬੀ ਆਹ ਖਾਣਾ, ਤੇ ਮੈਂ ਕਹਿਣਾ ਚੱਲ ਬਣਾਈਏ। ਉਹਨੇ ਫਟਾਫਟ ਸਮਾਨ ਵੀ ਬਾਜ਼ਾਰੋਂ ਫੜ ਲਿਆਉਣਾ, ਮੈਂ ਲਿਆਉਣੀ ਭਾਬੀ ਤੂੰ ਬਣਾ, ਤੇ ਕਹਿਣਾ ਭਾਬੀ ਤੂੰ ਚੀਜ਼ ਬੜੀ ਸਵਾਦ ਬਣਾਉਣੀ। ਤੇ ਕਿਤੇ ਮੈਂ ਕਹਿੰਨੀ ਆਨੰਦ ਆ ਜਾਂਦਾ ਹੁੰਦਾ ਸੀ ਬਣਾ ਕੇ, ਆਪਾਂ ਸਾਰਿਆਂ ਨੇ ਬਹਿ ਕੇ ਖਾਣਾ। ਤੇ ਹੁਣ ਤੇ ਯਾਦਾਂ ਹੀ ਰਹਿ ਗਈਆਂ ਮੰਮੀ, ਕਦੋਂ ਆਇਆ ਕਰੂਗੀ ਤੇ ਕਦੋਂ ਜਾਇਆ ਕਰੂਗੀ।
ਉਹ ਤਾਂ ਉਹ ਤਾਂ ਉਹ ਉਹ ਤਾਂ ਤੂੰ ਵੀ ਚੰਗੀ ਹਾਂ ਤੇ ਉਹਦਾ ਵੀ ਸੁਭਾਅ ਚੰਗਾ ਸੀ, ਰਲ ਮਿਲ ਕੇ ਤੁਸੀਂ ਭੈਣਾਂ ਭੈਣਾਂ ਵਾਂਗੂ ਗੁਜ਼ਾਰਾ ਕੀਤਾ। ਇਹ ਨਹੀਂ ਵੀ ਨਨਾਣ ਭਰਜਾਈ ਵਾਂਗੂ ਕੀਤਾ, ਲੜੀਆਂ ਝਗੜੀਆਂ ਚੌਂਕੇ ਤੋਂ, ਕਿਸੇ ਕੰਮ ਤੋਂ, ਕਿਸੇ ਧੰਦੇ ਤੋਂ।
ਨਹੀਂ ਮੰਮੀ, ਮੈਂ ਤੇ ਕਦੀ ਨਨਾਣ ਸਮਝਿਆ ਹੀ ਨਹੀਂ, ਮੈਂ ਤੇ ਕਦੀ ਨਹੀਂ ਸੋਚਿਆ ਕਿ ਉਹ ਮੇਰੀ ਨਨਾਣ ਆ।
ਹਾਂ ਬਸ। ਤੇ ਪੁੱਤ ਮੈਂ ਵੀ ਤਾਂ ਤੁਹਾਨੂੰ ਦੋਵਾਂ ਨੂੰ ਧੀਆਂ ਹੀ ਸਮਝਿਆ ਨਾ, ਮੈਂ ਵੀ ਨਹੀਂ ਫਰਕ ਰੱਖਿਆ ਵੀ ਉਹ ਮੇਰੀ ਧੀ ਆ ਤੇ ਤੂੰ ਮੇਰੀ ਨੂੰਹ ਆ।
ਹਾਂਜੀ।
ਚੱਲ ਕੋਈ ਨਹੀਂ ਪੁੱਤ, ਇਹਨੂੰ ਕਾਰ ਕੂਰ ਘੁੱਟ ਦੁੱਧ ਹੋਰ ਪਾ ਲਾ ਮੈਨੂੰ, ਇਹ ਨਾ ਚਾਹ ਹੁਣ ਰਿੱਝ ਰਿੱਝ ਕੇ ਕਾਲੀ ਹੋ ਜਾਣੀ ਆ।
ਹਾਂਜੀ, ਕਾਲੀ ਹੋ ਜਾਣੀ, ਮੈਂ ਕੋਈ ਨਹੀਂ ਦੁੱਧ ਪਾਉਣੀ ਆ।
ਤੇ ਆਉਂਦੇ ਹੀ ਹੋਣੇ ਆ ਹੁਣ, ਬੜਾ ਟਾਈਮ ਹੋ ਗਿਆ।
ਹਾਂਜੀ।
ਤੂੰ ਆਖਣ ਤੇ ਡਈ ਮੈਂ ਫੋਨ ਕੀਤਾ ਤੇ ਆ ਚੱਲੇ ਲਾਗੇ ਬੰਨੇ।
ਹਾਂਜੀ, ਮੈਨੂੰ ਬਸ ਉਦੋਂ ਤੱਕ ਤੇ ਹੁੰਦਾ ਪਹੁੰਚ ਜਾ। ਚਲੋ ਤੁਸੀਂ ਵੇਖੋ ਗੇਟ ਲਾਗੇ ਕਿੱਦਾਂ ਹੁੰਦੀ ਹੁਣ, ਤੇ ਮੈਂ ਫਿਰ ਇਹਨੂੰ ਹੋਰ ਦੁੱਧ ਪਾ ਕੇ ਹੋਰ ਬਣਾ ਲੈਣੀ ਹਨਾ।
ਠੀਕ ਠੀਕ ਹੈ। ਦੁੱਧ ਦੁੱਧ ਪਾ, ਹੋਰ ਸਵਾਦ ਦੀ ਬਣਾ ਚਾਹ।
ਚਲੋ ਠੀਕ ਹੈ ਫਿਰ। ਧੱਕ ਹੀ ਦਵਾਂ ਚਾਹ, ਅਜੇ ਆਏ ਨਹੀਂ ਲੱਗਦਾ। ਗੱਡੀ ਆ ਗਈ, ਗੱਡੀ ਆ ਗਈ ਲੱਗਦਾ। ਮੰਮੀ, ਮੰਮੀ, ਲੱਗਦਾ ਬਾਹਰ ਆ ਗਏ ਜੇ, ਗੱਡੀ ਆ ਗਈ ਜੇ।
ਆ ਕਿੱਥੇ?
ਉਹਨੂੰ ਤੇ ਨਾਲ ਲੈ ਲਾ, ਭੱਜੀ ਜਾਨੀ ਆ।
ਨਾ ਤੇ ਹੋ।
ਚੱਲ।
ਸ਼ੰਮੀ,
ਭਾਬੀ ਸਤਿ ਸ਼੍ਰੀ ਜਾਨ ਆ ਗਈ। ਸਤਿ ਸ਼੍ਰੀ ਅਕਾਲ। ਉਹ ਹੋਰ ਸੁਣਾ, ਠੀਕ ਆ?
ਹਾਂ ਆ ਗਈ ਮੇਰੀ ਧੀ,
ਆ ਗਈ ਮੰਮੀ।
ਠੰਡੀ ਪੈ ਗਈ। ਪੁੱਤ ਤੇਰੇ ਬਿਨਾਂ ਤੇ ਕਿਤੇ ਨਾ ਵਿਹੜਾ ਸੁੰਨਿਆ ਸੀ ਹੈ, ਸ਼ੁਕਰ ਆ ਤੂੰ ਆਈ ਆ ਤੇ।
ਕਿੰਨੀ ਸੋਹਣੀ ਲੱਗਣ ਡਈ ਆ।
ਸਹੁਰੇ ਤੈਨੂੰ ਪੁੱਛਣ ਨਹੀਂ ਦੇ ਹੈ, ਉਹਨੂੰ ਮਿਲੀ ਜਾਂਦੇ ਆ, ਬਾਕੀ ਇਹਨਾਂ ਨੂੰ ਕੋਈ ਨਹੀਂ ਨਜ਼ਰ ਆਉਂਦਾ।
ਇੱਥੇ ਖਲੋਤੇ ਗਰਮੀ 'ਚ ਸਾਡਾ ਬੁਰਾ ਹਾਲ ਕਰਨ ਦਿਆ।
ਮੈਨੂੰ ਕੀ ਪਤਾ, ਮੈਨੂੰ ਕੀ ਪਤਾ ਕੀ ਹਿਸਾਬ ਕਿਤਾਬ ਇਹਨਾਂ ਦਾ।
ਪੁੱਛ ਲਾ, ਨਹੀਂ ਤਾਂ ਚੱਲ ਆਪਾਂ ਵਾਪਸ ਚੱਲਦੇ, ਮਿਲਣਾ ਨਾ ਕੁੜੀ ਨੂੰ ਜਿਹੜਾ ਮਿਲਣਾ।
ਉਹ ਚੱਲ ਪੁੱਛ ਲੈ, ਝੁੱਡੂ ਜਿਹਾ ਬਣ ਕੇ ਖਲੋਤਾ ਵਾਂ।
ਉਹ ਇੱਧਰ ਵੀ ਹੈਗਾ ਕੋਈ, ਇੱਧਰ ਵੀ
ਹਾਂਜੀ
ਹਾਂ ਪੁੱਤ, ਹਾਂ ਪੁੱਤ
ਵੇਖ ਲਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਰਾਜੀ ਪੁੱਤ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂ, ਸਤਿ ਸ਼੍ਰੀ
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ। ਹਾਂ ਹਾਂਜੀ, ਹੋਰ ਸੁਣਾ?
ਆਓ ਜੀ, ਬਸ ਵਧੀਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਆਓ ਜੀ ਲੰਘੋ, ਆਓ ਪੁੱਤ ਆ ਜਾਓ।
ਸਤਿ ਸ਼੍ਰੀ ਅਕਾਲ। ਮੈਂ ਕਿਹਾ ਕਿਤੇ ਨਨਾਣ ਦੇ ਚਾਅ ਵਿੱਚ ਭੁੱਲ ਹੀ ਗਈ ਆ ਕਿ ਨਨਾਣ ਦੀ ਸੱਸ ਵੀ ਪਿੱਛੇ ਖਲੋਤੀ ਆ।
ਨਹੀਂ ਨਹੀਂ, ਤੁਹਾਨੂੰ ਕਿਉਂ ਭੁੱਲਣਾ। ਨਹੀਂ ਨਹੀਂ, ਆਓ ਮਾਸੀ ਜੀ, ਆਓ ਆਓ ਦੀਦੀ।
ਨਾ ਸੱਸ ਕਿਤੇ ਭੁੱਲਣ ਵਾਲੀ ਚੀਜ਼ ਕਿਤੇ। ਲੰਘੋ ਜੀ, ਆਓ
ਹਾਂਜੀ, ਆਓ ਜੀ।
ਭੈਣ ਜੀ, ਤੁਹਾਡਾ ਜਵਾਈ ਵੀ ਆਇਆ ਜੇ ਨਾਲ।
ਇਹਨੂੰ ਲਾਓ।
ਆ ਨਹੀਂ ਜਵਾਈ ਨੂੰ ਮਿਲ ਲਿਆ, ਮਿਲ ਲਿਆ ਜਵਾਈ ਨੂੰ ਭੈਣ ਜੀ।
ਹਾਂਜੀ, ਚਲੋ ਚਲੋ।
ਆ ਜਾਓ।
ਆ ਫੜੋ ਭਾਜੀ ਪਾਣੀ। ਹਲੋ ਮਾਸੀ ਜੀ।
ਹਾਂਜੀ।
ਹਲੋ ਦੀਦੀ।
ਹੂੰ।
ਮੰਮੀ। ਹਲੋ ਭਾਜੀ।
ਬਰਫ਼ ਵਾਹਵਾ ਪਾਈ ਆ। ਆਪਾਂ ਕਿਹੜਾ ਤੱਤੇ ਹੋਏ ਆ ਜ਼ਿਆਦਾ।
ਨਹੀਂ ਦੀਦੀ, ਗਰਮੀ ਹੈ ਨਾ, ਫਿਰ ਠੰਡੀ ਹੋ ਜਾਏਗੀ ਕੋਲਡ ਡਰਿੰਕ।
ਕੋਈ ਨਹੀਂ, ਆਪਾਂ ਆਏ ਬੱਦਲ ਨਾਲ ਹੀ ਲੈ ਕੇ ਆਏ ਆ। ਹੋਰ ਵੇਖੀ ਘੜੀ ਕੁ ਤੱਕ ਮੀਂਹ ਪੈਣਾ ਸ਼ੁਰੂ ਹੋ ਜਾਣਾ।
ਚਲੋ ਠੀਕ ਹੈ ਮਾਸੀ ਜੀ।
ਕੋਈ ਨਹੀਂ, ਮੀਂਹ ਪੈ ਜਾਊਗਾ, ਫਿਰ ਗਰਮ
ਸਭ ਠੀਕ ਹੈ?
ਹਾਂਜੀ।
ਗਰਮ ਚਾਹ ਆ ਜਾਊਗੀ।
ਸ਼ੰਮੀ, ਆ ਕੀ ਸਿਰ ਤੇ ਚੁੰਨੀ ਲਈ? ਤੂੰ ਕਿਹੜਾ ਸਹੁਰੇ ਬੈਠੀ ਆਂ, ਪੇਕੇ ਆਈ ਆ। ਆ ਕਿਹੜਾ ਰਿਵਾਜ ਸ਼ੁਰੂ ਹੋ ਗਿਆ? ਲਾ ਦੇ ਚੁੰਨੀ ਮੇਰਾ ਸਿਰ ਤੋਂ।
ਹੂੰ, ਨਹੀਂ ਪੁੱਤਰ, ਸਾਡੇ 'ਚ ਰਿਵਾਜ ਹੈ ਕਿ ਜਦੋਂ ਵਿਆਹ ਹੋਇਆ ਹੁੰਦਾ ਨਾ, ਓਨਾ ਚਿਰ ਘੱਟੋ ਘੱਟ ਸਾਲ ਸਿਰ ਤੇ ਚੁੰਨੀ ਰੱਖੀ ਦੀ ਆ। ਐਵੇਂ ਥੋੜਾ ਕਿ ਜਦੋਂ ਦਿਲ ਕੀਤਾ ਚੁੰਨੀ ਲੈ ਲਈ ਤੇ ਜਦੋਂ ਦਿਲ ਕੀਤਾ ਚੁੰਨੀ ਲਾਤੀ।
ਅੱਛਾ ਮਾਸੀ ਜੀ, ਪਰ ਸਾਡੇ ਤੇ ਹੁਣ ਇਹੋ ਜਿਹਾ ਕੋਈ ਹੈ ਨਹੀਂ।
ਹਾਂਜੀ।
ਮੰਮੀ ਨੇ ਤਾਂ ਮੈਨੂੰ ਕਦੀ ਵੀ ਨਹੀਂ ਰੋਕਿਆ, ਮੈਂ ਜਦੋਂ ਦੀ ਵਿਆਹੀ ਆਈ।
ਪੁੱਤ ਫਿਰ ਉਹ ਤੇਰੀ ਮੰਮੀ ਹੈ ਨਾ, ਹੈ ਉਹ ਤੇਰੀ ਮੰਮੀ, ਨਾਲੇ ਤੂੰ ਆਪਣੇ ਘਰ ਦੇ ਹਿਸਾਬ ਨਾਲ ਚੱਲਣਾ, ਇਹਨੇ ਸਾਡੇ ਹਿਸਾਬ ਨਾਲ ਚੱਲਣਾ। ਕਿਉਂ ਭੈਣ ਜੀ, ਤੁਸੀਂ ਤਾਂ ਸਿਆਣੇ ਜੇ ਨਾ।
ਕੋਈ ਨਹੀਂ ਭੈਣ ਜੀ, ਜਿਸ ਤਰ੍ਹਾਂ ਤੁਸੀਂ ਕਹਿੰਦੇ ਜੇ ਤੁਹਾਡੀ ਸਿਰ ਮੱਥੇ ਤੇ, ਤੁਸੀਂ ਆਂਦੇ ਲਓ ਤੇ ਲਓ।
ਬਿਲਕੁਲ ਭੈਣ। ਹਾਂਜੀ ਹਾਂਜੀ।
ਚਲੋ ਕੋਈ ਗੱਲ ਨਹੀਂ, ਇਦਾਂ ਵੀ ਸੋਹਣੀ ਲੱਗਦੀ ਕੁੜੀ।
ਚੱਲ
ਹਾਂ, ਕੋਈ ਨਹੀਂ ਪੁੱਤ, ਸਿਆਣੇ ਦੀ ਗੱਲ ਮੰਨੀ ਦੀ ਆ, ਜਿਸ ਤਰ੍ਹਾਂ ਕਹਿਣ ਉਸ ਤਰ੍ਹਾਂ ਕਰੀਦਾ। ਚੱਲ ਪੀ ਲੈ ਪੁੱਤ ਤੂੰ ਵੀ।
ਪੀ ਲਓ ਪੀ ਲਓ।
ਚੱਲ ਪੁੱਤ, ਨਾਲੇ ਗਲਾਸੀਆਂ ਲੈ ਲੈ, ਨਾਲੇ ਚਾਹ ਪਾਣੀ ਦਾ ਵੇਖ ਹੈ।
ਹਾਂਜੀ ਮੰਮੀ, ਚਲੋ ਠੀਕ ਹੈ, ਮੈਂ ਵੇਖਦੀ ਹਾਂ।
ਹਾਂ ਚੱਲ,
ਕੋਈ ਨਹੀਂ ਭੈਣ ਜੀ, ਰਹਿਣ ਤੋਂ ਚਾਹ ਪਾਣੀ, ਹਜੇ ਸ਼ਾਮਾਂ ਤੱਕ ਤੇ ਇੱਥੇ ਹੀ ਆ, ਠਹਿਰ ਕੇ ਪੀ ਲੈਨੇ ਚਾਹ ਪਾਣੀ ਦੀ ਕਿਹੜੀ ਗੱਲ ਹੈ।
ਕੋਈ ਨਹੀਂ, ਤੁਸੀਂ ਰਾਤ ਰਹੋ ਭਾਵੇਂ।
ਨਹੀਂ ਮਾਸੀ ਜੀ, ਮੈਂ ਤਿਆਰੀ ਕੀਤੀ ਹੋਈ ਚਾਹ ਦੀ, ਕੋਈ ਨਹੀਂ ਮੈਂ ਲੈ ਕੇ ਆਈ, ਮੈਂ ਆਈ ਜੇ।
ਕਿਤੇ ਮਰ ਜਾਣਗੇ, ਚਾਹ ਪਹਿਲਾਂ ਤਾਂ ਨਹੀਂ ਧਰ ਛੱਡੀ ਜਿਹੜੀ ਕਹਿਣ ਦੀ ਚਾਹ ਦੀ ਤਿਆਰੀ ਕੀਤੀ ਆ।
ਨਹੀਂ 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 ਮਾਸੀ ਜੀ, ਪਹਿਲਾਂ ਨਹੀਂ ਧਰੀ। ਮੈਂ ਜਦ ਦੀਦੀ ਨੂੰ ਫੋਨ ਕੀਤਾ ਸੀ ਨਾ, ਦੀਦੀ ਕਹਿੰਦੇ ਸੀ ਬਸ ਤੁਰਨ ਲੱਗੇ ਆ, ਫਿਰ ਮੈਂ ਉਦੋਂ ਦੀ ਤਿਆਰੀ 'ਚ ਲੱਗ ਗਈ ਸੀਗੀ।
ਚੱਲ ਠੀਕ ਆ।
ਭਾਬੀ, ਇਹ ਗਲਾਸ ਵੀ ਲੈ ਜਾਓ।
ਹਾਂਜੀ, ਮੈਂ ਲੈ ਚੱਲੀ।
ਸ਼ੰਮੀ, ਕੀ ਲੱਭਣ ਡਈ ਐ?
ਕੁਛ ਨਹੀਂ ਭਾਬੀ, ਆਪਣਾ ਫੋਨ ਲੱਭਦੀ ਪਈ ਸੀ।
ਅੱਛਾ, ਲੱਭ ਗਏ।
ਹਾਂ, ਸਵਿਚ ਆਫ ਪਿਆ ਹੈ, ਚਾਰਜ ਹੀ ਨਹੀਂ ਕੀਤਾ। ਤੁਸੀਂ ਚਾਰਜ ਨਹੀਂ ਕੀਤਾ ਮਗਰੋਂ?
ਚੱਲ ਕੋਈ ਨਹੀਂ, ਮੈਂ ਤਾਂ ਸਗੋਂ ਮੰਮੀ ਨੂੰ ਅੱਜ ਵੀ ਕਹਿਣ ਡਈ ਹਾਂ, ਮੈਂ ਕਿਹਾ ਸ਼ੰਮੀ ਕੋ ਫੋਨ ਨਹੀਂ ਹੈਗਾ, ਉਹਦਾ ਫੋਨ ਆਪਾਂ ਦੇ ਦਈਏ ਉਹਨੂੰ। ਤੇ ਮੰਮੀ ਜੀ ਕਹਿੰਦੇ ਨਹੀਂ, ਕੀਤਾ ਉਹਨੂੰ ਨਵਾਂ ਹੀ ਲੈ ਦੇਣ, ਐਡੇ ਵੱਡੇ ਘਰ ਵਿਆਹੀ ਹੈ, ਪੁਰਾਣਾ ਫੋਨ ਉਹਨਾਂ ਨੇ ਕੀ ਕਰਨਾ।
ਨਹੀਂ ਭਾਬੀ, ਨਵਾਂ ਤੇ ਨਹੀਂ ਲੈ ਕੇ ਦਿੱਤਾ ਇਹਨਾਂ ਨੇ ਹੱਲੇ, ਤੇ ਮੈਂ ਫਿਰ ਆ ਹੀ ਲੈ ਜੰਨੀ ਆ ਫੋਨ, ਕਿਉਂਕਿ ਪਤਾ ਕੀ ਬੜੀ ਦਿੱਕਤ ਆਉਂਦੀ ਆ, ਤੁਹਾਡੇ ਨਾਲ ਗੱਲ ਕਰਨੀ ਹੁੰਦੀ ਆ ਤੇ ਫਿਰ ਕਦੀ ਮੈਂ ਕਿਸੇ ਦਾ ਫੋਨ ਮੰਗਦੀ, ਕਦੀ ਕਿਸੇ ਦਾ।
ਅੱਛਾ। ਤੇ
ਆਪਣੇ ਕੋਲ ਫੋਨ ਹੋਵੇ ਤਾਂ ਬੰਦਾ ਜਿਹੜੇ ਵੇਲੇ ਮਰਜ਼ੀ ਗੱਲ ਕਰ ਲੈਂਦਾ ਵਾ।
ਪਰ ਸ਼ੰਮੀ, ਪੁਰਾਣਾ ਫੋਨ ਆ, ਕਿਤੇ ਕਹਿਣ ਹੀ ਨਾ, ਕੀਤਾ ਤੈਨੂੰ ਨਵਾਂ ਲੈ ਹੀ ਦੇਣ।
ਭਾਬੀ, ਆਪਾਂ ਕਿਹੜਾ ਇਹਨਾਂ ਨੂੰ ਫੋਨ ਦੇਣ ਲੱਗੇ ਆ, ਫੋਨ ਤੇ ਮੇਰੇ ਕੋਲ ਹੀ ਰਹਿਣਾ ਹੈ ਨਾ। ਇਹਦੇ ਵਿੱਚ ਪੁਰਾਣੇ ਨਵੇਂ ਵਾਲੀ ਕਿਹੜੀ ਗੱਲ ਆ?
ਚੱਲ ਠੀਕ ਹੈ, ਚੱਲ ਤੂੰ ਵੇਖ ਲੈ ਤੇ ਮੈਂ ਕਰਾਂ ਫਿਰ ਤਿਆਰੀ। ਹੈਂ, ਠੀਕ।
ਹਾਂਜੀ ਠੀਕ ਆ। ਲੈ ਔਨ ਤੇ ਹੋ ਗਿਆ ਵਾ। ਸਾਹਿਲ ਨੂੰ ਕਰਾਂ ਫੋਨ ਇੱਕ ਵਾਰੀ। ਨਹੀਂ, ਮੈਨੂੰ ਹੁਣ ਉਹਨੂੰ ਫੋਨ ਨਹੀਂ ਕਰਨਾ ਚਾਹੀਦਾ, ਕਿਉਂਕਿ ਮੇਰਾ ਵਿਆਹ ਹੋ ਗਿਆ ਆ। ਉਹ ਮੇਰਾ ਪਾਸਟ ਸੀ ਤੇ ਰਣਜੀਤ ਰਣਜੀਤ ਮੇਰਾ ਫਿਊਚਰ ਆ। ਮੈਂ ਹੁਣ ਸਾਹਿਲ ਨਾਲ ਗੱਲ ਨਹੀਂ ਕਰ ਸਕਦੀ।
ਫੜਾ ਪਾ ਕੇ।
ਇਹ ਸ਼ੰਮੀ ਕਿੱਥੇ ਗਈ ਆ?
ਹਾਂਜੀ, ਆ ਆ ਗਈ ਬਸ।
ਉਹ ਵੇਖਣ ਨਹੀਂ ਡਈ।
ਸ਼ੰਮੀ,
ਆਈ ਭਾਬੀ।
ਆ ਜਾਓ। ਆਈ ਮਾਸੀ ਜੀ ਉਹ ਵੀ।
ਹਾਂ, ਤੁਸੀਂ ਲਓ ਨਾ ਗਰਮ ਗਰਮ, ਫਿਰ ਆ ਜਾਂਦੀ, ਕੋਈ ਨਹੀਂ, ਤੁਸੀਂ ਖਾਓ।
ਹਾਂਜੀ।
ਲਓ ਭਾਜੀ। ਸ਼ੰਮੀ ਆ ਜਾ, ਬਹਿ ਜਾ, ਬਹਿ ਜਾ।
ਬਹਿ ਜਾ ਪੁੱਤ ਤੂੰ ਵੀ।
ਤੇ ਕਿੱਥੇ ਗਈ ਸੀ ਪੁੱਤਰ?
ਆ ਮੰਮੀ ਜੀ, ਬਸ ਦੋ ਮਿੰਟ ਗਈ ਸੀ ਅੰਦਰ ਰੂਮ 'ਚ।
ਆ ਫੜੋ ਮਾਸੀ ਜੀ। ਸ਼ੰਮੀ, ਤੂੰ ਠੀਕ ਹੈ ਨਾ ਆਪਣੇ ਘਰ?
ਹਾਂਜੀ ਭਾਬੀ, ਠੀਕ ਆ।
ਖੁਸ਼ ਹੈ ਨਾ?
ਹਾਂਜੀ ਹਾਂਜੀ, ਖੁਸ਼ ਆ ਮੈਂ ਤੇ ਵਧੀਆ।
ਸੁਭਾਅ ਕਿਹੋ ਜਿਹਾ ਸਾਰਿਆਂ ਦਾ?
ਸੁਭਾਅ ਤੇ ਬਹੁਤ ਵਧੀਆ ਸਭ ਦਾ, ਸਹੀ ਆ।
ਰਣਜੀਤ?
ਰਣਜੀਤ ਵੀ ਠੀਕ ਆ।
ਪਰ ਮੈਨੂੰ ਇੰਝ ਕਿਉਂ ਲੱਗਦਾ ਤੇਰੇ ਚਿਹਰੇ ਵੱਲ ਵੇਖ ਕੇ ਕਿ ਤੂੰ ਖੁਸ਼ ਜੀ ਨਹੀਂ ਹੈਗੀ?
ਨਹੀਂ ਭਾਬੀ, ਇਦਾਂ ਦੀ ਕੋਈ ਗੱਲ ਨਹੀਂ ਆ, ਸਹੀ ਆ ਸਭ ਬਸ।
ਚਲ ਕੋਈ ਨਹੀਂ, ਤੂੰ ਕੁਛ ਉਸ ਮੁੰਡੇ ਕਰਕੇ ਵੀ ਕਰਦੀ ਹੋਣੀ। ਕੋਈ ਗੱਲ ਨਹੀਂ, ਥੋੜਾ ਟਾਈਮ ਲੱਗੂਗਾ, ਤੂੰ ਹੌਲੀ ਹੌਲੀ ਆਪਣੇ ਪਰਿਵਾਰ 'ਚ ਰੁੱਝ ਜਾਣਾ, ਸਾਰਿਆਂ ਨਾਲ ਰਲ ਮਿਲ ਕੇ ਰਹਿਣ ਲੱਗ ਪੈਣਾ। ਵੇਖੀ ਕਿਤੇ, ਤੂੰ ਤੇ ਆਪ ਹੀ ਬੜੀ ਰੌਣਕੀ ਹੈਗੀ ਆ।
ਭਾਬੀ ਜੀ, ਜਿਹੜਾ ਤੁਸੀਂ ਸੀਮਾ ਦੀਦੀ ਨੂੰ ਸੂਟ ਦਿੱਤਾ ਸੀ,
ਹਾਂਜੀ।
ਉਹ ਨਾ ਉਹਨਾਂ ਨੂੰ ਪਸੰਦ ਜਿਹਾ ਨਹੀਂ ਆਇਆ।
ਅੱਛਾ,
ਹਾਂ, ਤੇ ਮੈਂ ਸੋਚਣ ਦੀ ਆ ਕਿ ਉਹਨਾਂ ਨੂੰ ਆਪਾਂ ਥੋੜੇ ਜਿਹੇ ਪੈਸੇ ਦੇ ਦਈਏ। ਭਾਬੀ, ਥੋੜੇ ਪੈਸੇ ਦੇ ਦਿਓ, ਮੈਂ ਸੀਮਾ ਦੀਦੀ ਨੂੰ ਦੇ ਦਾਂਗੀ।
ਕਿਉਂ, ਉਹਨਾਂ ਨੇ ਤੈਨੂੰ ਕਿਹਾ ਹੈ ਕਿ ਸੂਟ ਚੰਗਾ ਨਹੀਂ ਲਾਇਆ?
ਨਹੀਂ ਨਹੀਂ ਭਾਬੀ, ਉਹਨਾਂ ਨੇ ਨਹੀਂ ਮੈਨੂੰ ਕਿਹਾ, ਉਹ ਨਾ ਮੰਮੀ।
ਕੋਈ ਗੱਲ ਹੈ ਤੇ ਮੈਨੂੰ ਦੱਸ ਦੇ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆ। ਮੈਨੂੰ ਐਂ ਲੱਗਾ ਹੈ ਕਿ ਜਿੱਦਾਂ ਨਾ ਸੂਟ ਉਹਨਾਂ ਨੂੰ ਜ਼ਿਆਦਾ ਪਸੰਦ ਨਹੀਂ ਆ। ਤੁਹਾਨੂੰ ਪਤਾ ਬੰਦੇ ਨੂੰ ਵੇਖ ਕੇ ਥੋੜਾ ਗੈਸ ਜਿਹਾ ਹੋ ਹੀ ਜਾਂਦਾ ਨਾ, ਤਾਂ ਕਰਕੇ ਮੈਂ ਕਿਹਾ ਸੀ ਉਹਨਾਂ ਨੂੰ ਕਿ ਚਲੋ ਦੀਦੀ ਕੋਈ ਗੱਲ ਨਹੀਂ, ਤੁਸੀਂ ਨਾ ਸਾਡੇ ਕੋਲ ਪੈਸੇ ਲੈ ਲਿਓ ਸੂਟ ਦੇ, ਤੇ ਜਿੱਦਾਂ ਦਾ ਚਾਹੋਗੇ ਉਦਾਂ ਦਾ ਬਣਾ ਲਿਓ ਸੂਟ।
ਅੱਛਾ। ਅੱਛਾ ਅੱਛਾ। ਅੱਛਾ। ਪੈਸੇ ਪੈਸੇ ਤੇ ਚੱਲ ਮੈਂ ਤਾਂ ਨਹੀਂ, ਉਹਦੇ ਤੇ ਤੂੰ ਮੰਮੀ ਨਾਲ ਗੱਲ ਕਰਨਾ ਪੈਸਿਆਂ ਦੀ।
ਭਾਬੀ, ਚੰਗਾ ਸੂਟ ਕਿੰਨੇ ਕੁ ਤੱਕ ਆਊਗਾ?
ਚੰਗਾ ਸੂਟ ਤੇ ਆ ਹੀ ਜਾਣਾ ਕੋਈ ਦੋ ਹਜ਼ਾਰ ਪੱਚੀ ਸੌ ਦੇ ਵਿੱਚ ਵਿੱਚ ਆ ਹੀ ਜਾਣਾ।
ਦੋ ਹਜ਼ਾਰ ਪੱਚੀ ਸੌ ਤੱਕ?
ਹਾਂ।
ਨਹੀਂ ਭਾਬੀ, ਥੋੜਾ ਸੂਟ ਮਹਿੰਗਾ ਲੈਣਾ ਪੈਣਾ ਵਾ, ਥੋੜਾ ਜਿੱਦਾਂ ਅੱਠ ਕੁ ਹਜ਼ਾਰ ਤੱਕ।
ਮਹਿੰਗਾ ਤੇ ਫਿਰ ਅੱਠ ਹਜ਼ਾਰ ਤੱਕ?
ਹਾਂ।
ਸ਼ੰਮੀ, ਜਿਹੜਾ ਮੈਂ ਵਿਆਹ 'ਚ ਸੂਟ ਲਾਇਆ ਨਾ, ਉਹ ਵੀ ਸਾਢੇ ਚਾਰ ਹਜ਼ਾਰ ਦਾ ਹੈ।
ਸਾਢੇ ਚਾਰ ਹਜ਼ਾਰ ਦਾ ਹੀ ਜਿਹੜਾ ਸੀਮਾ ਦੀਦੀ ਨੂੰ ਦਿੱਤਾ?
ਹਾਂ ਸ਼ੰਮੀ, ਸੀਮਾ ਦੀਦੀ ਨੂੰ ਤੇਰੀ ਨੂੰ ਲਾਇਆ, ਮਾਸੀ ਜੀ ਦਾ ਸੂਟ ਵੀ ਇੰਨੇ ਦਾ ਹੀ ਆ। ਉਹਨਾਂ ਨੂੰ ਤਾਂ ਸੂਟ ਹੀ ਬੜੇ ਸੋਹਣੇ ਲਾਏ ਮੈਂ। ਅੱਠ ਹਜ਼ਾਰ ਦਾ ਸੂਟ ਤੇ ਤੇਰੇ ਵਿਆਹ ਦਾ ਨਹੀਂ ਬਣਿਆ ਕੋਈ। ਆਹ ਸੂਟ ਉੱਧਰ ਦਾ ਨਾ, ਇਹ ਵੀ ਸੋਹਣਾ, ਪਰ ਉਹ ਵੀ ਤੇ ਸੂਟ ਇਦਾਂ ਦੇ ਸੀਗੇ ਜਿਹੜੇ ਮੈਂ ਲਾਏ ਆ।
ਹਾਂਜੀ ਭਾਬੀ। ਚੱਲ ਕੋਈ ਨਹੀਂ, ਉਹਨੂੰ ਪੈਸੇ ਦੇ ਦਿੰਨੇ ਆ। ਮੈਂ ਨਾ ਇਹ ਗੱਲ ਫਿਰ ਮੰਮੀ ਨੂੰ ਪੁੱਛ ਲੈਣੀ ਆ।
ਹਾਂ, ਤੂੰ ਮੰਮੀ ਨੂੰ ਪੁੱਛ ਲੈ, ਕਿਉਂਕਿ ਪੈਸੇ ਵੀ ਜ਼ਿਆਦਾ ਵਾ।
ਹਨਾ?
ਬਾਕੀ ਮੰਮੀ ਨਾਲ ਗੱਲ ਕਰ ਲੈ, ਕਿਉਂਕਿ ਹੁਣ ਵਿਆਹ 'ਚ ਖਰਚਾ ਵੀ ਵਾਧੂ ਹੋ ਗਿਆ ਵਾ।
ਪਤਾ ਕੀ ਭਾਬੀ, ਨਵਾਂ ਨਵਾਂ ਰਿਸ਼ਤਾ ਵਾ ਤੇ ਚੱਲ ਹਰ ਇੱਕ ਦਾ ਖਿਆਲ ਹੀ ਰੱਖਣਾ ਚਾਹੀਦਾ ਜੇ, ਹਨਾ?
ਉਹ ਤੇ ਤੇਰੀ ਗੱਲ ਸਹੀ ਆ, ਹੁਣ ਤਾਂ ਸਾਰਿਆਂ ਦਾ ਸੋਚਣਾ ਪੈਣਾ, ਕਿਉਂਕਿ ਮੈਂ ਤੇ ਹੁਣ ਜਿੰਨੇ ਪੈਸੇ ਸੀ ਸਾਰੇ ਖਰਚ ਲਏ। ਅੱਜ ਪ੍ਰਾਹੁਣੇ ਦੇ ਕੱਪੜੇ ਤੇ ਤੇਰੇ ਕੱਪੜੇ ਲੈ ਕੇ ਆਈ।
ਅੱਛਾ।
ਤੇ ਬਾਕੀ ਮੈਂ ਤੇਰੀ ਸੱਸ ਨੂੰ ਤੇ ਅਹ, ਭਾਬ ਨਨਾਣ ਤੇਰੀ ਨੂੰ ਪੈਸੇ ਹੀ ਮੰਮੀ ਕਹਿਣ ਡਏ ਸੀ ਕਿ ਦੇ ਦਾਂਗੇ। ਤੇ ਇਹ ਗੱਲ ਤੂੰ ਨਾ ਮੰਮੀ ਨਾਲ ਹੀ ਕਰ ਲਾ।
ਚੱਲ ਕੋਈ ਗੱਲ ਨਹੀਂ। ਭਾਬੀ, ਸਗੋਂ ਤੁਸੀਂ ਇੰਨੀ ਖੇਚਲ ਕਾਹਤੋਂ ਕੀਤੀ ਆ? ਆ ਚੁੱਪ ਕਰਕੇ ਤੁਸੀਂ ਸ਼ਗਨ ਫੜਾ ਦੇਣਾ ਸੀ ਸਾਨੂੰ ਚੁੱਪ ਕਰਕੇ ਪੰਜ ਪੰਜ ਸੌ ਰੁਪਈਆ, ਹੋਰ ਕੀ ਚਾਹੀਦਾ ਸੀ?
ਨਹੀਂ ਸ਼ਦੈਣੇ, ਤੂੰ ਆਈ ਆ ਫੇਰਾ ਪਾਉਣ ਪਹਿਲੀ ਵਾਰੀ, ਇਸ ਕਰਕੇ ਨਾ ਤੇਰੇ ਤੇ ਪ੍ਰਾਹੁਣੇ ਦੇ ਕੱਪੜੇ ਤੇ ਬਣਦੇ ਸੀ ਨਾ।
ਭਾਬੀ, ਪਤਾ ਵਿਆਹ ਤੇ ਕਿੰਨਾ ਖਰਚਾ ਹੋਇਆ ਵਾ? ਮੈਨੂੰ ਤੇ ਪਤਾ ਹੈ।
ਮੈਨੂੰ ਪਤਾ ਵਾ, ਪਰ ਆ ਜਿਹੜਾ ਦੇਣ ਲੈਣਾ ਨਾ, ਇਹ ਤੇ ਸ਼ਮੀ ਬਣਿਆ ਵਾ, ਇਹ ਦੇਣਾ ਹੀ ਪੈਣਾ, ਮਾਪਿਆਂ ਨੂੰ ਕਰਨਾ ਹੀ ਪੈਂਦਾ ਵਾ। ਇੰਨੇ ਕੁ ਨਾਲ ਕੁਛ ਨਹੀਂ ਹੁੰਦਾ।
ਨਹੀਂ ਚੱਲ ਕੁੜੀਓ, ਹੁਣ ਇੱਥੇ ਲੱਗੀਆਂ ਜਾਂਦੀਆਂ ਜੇ ਕੋਈ ਤੋੜ ਅਹ, ਵੇ ਹਨੇਰਾ ਹੋਣ ਡਿਆ, ਕਿੰਨਾ ਕੁ ਵੇਲਾ ਹੋ ਗਿਆ, ਤੈਨੂੰ ਤੋਰੀਏ ਪੁੱਤ। ਚੱਲ
ਹਾਂਜੀ ਮੰਮੀ, ਉਹ ਕੱਪੜੇ ਦੋ ਫਿਰ ਇਹਨੂੰ ਕੁੜੀ ਨੂੰ ਤੇ।
ਕੋਈ ਨਹੀਂ ਦੇਣੀ, ਚੱਲ ਬਹਿ ਜਾ ਪੁੱਤ ਤੂੰ, ਗੱਲ ਸੁਣ ਮੇਰੀ।
ਹਾਂਜੀ ਚਲੋ ਮੰਮੀ, ਤੁਸੀਂ ਇੱਥੇ ਬਹਿ ਜਾਓ।
ਹੋਰ ਸੁਣਾ ਪੁੱਤ, ਸਹੁਰੇ ਤੇਰੇ ਚੰਗੇ ਆ?
ਹਾਂਜੀ ਮੰਮੀ।
ਜੀ ਲੱਗਾ ਤੇਰਾ?
ਵਧੀਆ ਨੇ ਸਾਰੇ। ਹਾਂ, ਦਿਲ ਤੇ ਲੱਗ ਗਿਆ।
ਇਸ ਤਰ੍ਹਾਂ ਕਿਉਂ ਨਹੀਂ, ਦਿਲ ਤੇ ਲੱਗ ਗਿਆ ਵਾ ਪੁੱਤ, ਲਾਉਣਾ ਹੀ ਪੈਣਾ ਵਾ। ਪੁੱਤ ਬੜਾ ਆਪਾਂ ਹੱਸ ਖੇਡ ਲਿਆ ਘਰ, ਇਹੋ ਹੀ ਹੁੰਦਾ ਜਿੰਨਾ ਚਿਰ ਮਾਂ ਪਿਓ ਦੇ ਘਰ ਹੋਈਏ, ਮੁੜ ਕੇ ਪੁੱਤ ਅਗਲੇ ਘਰ ਚੱਲੀਏ ਫਿਰ ਸੌ ਜ਼ਿੰਮੇਵਾਰੀਆਂ। ਤੇ ਨਾਲੇ ਪੁੱਤ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਪੁੱਤ, ਹੁਣ ਤੂੰ ਪਿੱਛੇ ਵੱਲ ਧਿਆਨ ਨਹੀਂ ਕਰਨਾ, ਅੱਗੇ ਦਾ ਸੋਚਣਾ। ਹੁਣ ਤੇਰਾ ਘਰ ਉਹ ਆ, ਮੇਰੀ ਗੱਲ ਸਮਝ ਗਈ ਹੈ ਨਾ? ਪਿੱਛੇ ਦਾ ਨਹੀਂ ਸੋਚਣਾ। ਜੇ ਸਿਆਣੀ ਹੋਏਂਗੀ ਨਾ ਸਮਝ ਜਾਏਂਗੀ ਪੁੱਤ ਤੂੰ।
ਨਹੀਂ ਮੰਮੀ, ਹੁਣ ਤਾਂ ਬੜੀਆਂ ਸਿਆਣੀਆਂ ਗੱਲਾਂ ਕਰਨ ਡਈ ਆ। ਤੇ ਉਹ ਮੈਨੂੰ ਕਹਿਣ ਡਈ ਆ ਕਿ ਮੇਰੀ ਨਨਾਣ ਨੂੰ ਨਾ ਸੂਟ ਉਹਨੂੰ ਲੱਗਦਾ ਕਿ ਜਿੱਦਾਂ ਉਹਨੂੰ ਪਸੰਦ ਨਹੀਂ ਆਇਆ ਜਿਹੜਾ ਆਪਾਂ ਵਿਆਹ 'ਚ ਦਿੱਤਾ ਹੈ।
ਪੁੱਤ ਸੂਟ ਤੇ ਅਸੀਂ ਮਹਿੰਗਾ ਹੀ ਆਂਦਾ, ਹੁਣ ਸਾਨੂੰ ਕੀ ਪਤਾ ਉਹ ਏਡੇ ਵੱਡੇ ਆ, ਕਿਹੋ ਜਿਹਾ ਉਹਨਾਂ ਨੂੰ ਪਸੰਦ ਕਿਹੋ ਜਿਹਾ ਨਹੀਂ। ਪੁੱਤ ਅਸੀਂ ਆਪਣੀ ਵੱਲੋਂ ਤਾਂ ਪੂਰਾ ਜ਼ੋਰ ਲਾਤਾ, ਤੇ ਜਿਹੜੀ ਗੱਲ ਮੋੜਨ ਮੁੜਾਈ ਦੀ ਘੜੀ ਘੜੀ।
ਹਾਂਜੀ ਮੰਮੀ, ਮੇਰੀ ਗੱਲ ਸੁਣੋ। ਨਹੀਂ ਨਹੀਂ, ਮੋੜਨਾ ਨਹੀਂ, ਮੇਰੀ ਗੱਲ ਸੁਣੋ। ਸ਼ੰਮੀ ਕਹਿੰਦੀ ਆ ਕਿ ਥੋੜੇ ਜਿਹੇ ਪੈਸੇ ਦੇ ਦਿਓ ਤੁਸੀਂ, ਮੈਂ ਆਪੇ ਉਹਨੂੰ ਸੂਟ ਵਧੀਆ ਉਹਦੀ ਪਸੰਦ ਦਾ ਲੈ ਦੂੰਗੀ। ਨਵੇਂ ਸਾਕ ਆ, ਬਾਕੀ ਤੁਸੀਂ ਵੇਖ ਲਓ ਹੁਣ।
ਚੱਲ ਕੋਈ ਨਹੀਂ ਪੁੱਤ, ਮੇਰੇ ਕੋਲ ਥੋੜੇ ਜਿਹੇ ਪਏ ਆ, ਤੈਨੂੰ ਪਤਾ ਤੇਰੇ ਵੀਰ ਨੇ ਕਿੰਨਾ ਖਰਚਾ ਕੀਤਾ, ਪੈਸੇ ਵੀ ਪੁੱਤ ਕਿਤੇ ਰੁੱਖਾਂ ਨਾਲ ਥੋੜਾ ਕੱਲੇ ਦੀ ਕਮਾਈ ਆ। ਚੱਲ ਕੋਈ ਨਹੀਂ, ਮੈਂ ਥੋੜੇ ਜਿਹੇ ਨਾ ਸਾਂਭ ਕੇ ਰੱਖੇ ਸੀ, ਉਹ ਤੈਨੂੰ ਮੈਂ ਪੁੱਤ ਦੇ ਦੂੰਗੀ।
ਕੋਈ ਗੱਲ ਨਹੀਂ ਮੰਮੀ ਜੀ, ਥੋੜ੍ਹੇ ਜਿਹੇ ਮੇਰੇ ਕੋਲ ਵੀ ਹੈਗੇ ਆ, ਤੁਸੀਂ ਮੈਨੂੰ ਦੋ ਤਿੰਨ ਹਜ਼ਾਰ ਦੇ ਦਿਓ, ਬਾਕੀ ਮੈਂ ਪਾ ਕੇ ਲੈ ਦੂੰਗੀ ਉਹਨਾਂ ਨੂੰ।
ਤੇ ਤੂੰ ਇੰਨੀ ਟੈਨਸ਼ਨ ਕਿਉਂ ਲੈਨੀ ਆ? ਹੈ ਤੈਨੂੰ ਕਿਸੇ ਗੱਲ ਦੀ ਕਮੀ ਰਹਿਣ ਦਿੱਤੀ ਅਸੀਂ ਵਿਆਹ ਤੇ? ਸੋਹਣਾ ਤੇਰਾ ਵਿਆਹ ਕੀਤਾ, ਸੋਹਣਾ ਤੈਨੂੰ ਹਰ ਇੱਕ ਚੀਜ਼ ਦਿੱਤੀ ਆ, ਤੇ ਤੂੰ ਹੋਰ ਤਰ੍ਹਾਂ ਦਾ, ਸਾਨੂੰ ਫਿਰ ਪੁੱਤ ਟੈਨਸ਼ਨ ਹੁੰਦੀ ਆ, ਬਗਾਨੇ ਘਰ ਤੂੰ ਗਈ ਆ, ਫਿਰ ਸਾਡਾ ਮਗਰੋਂ ਕੀ ਹਾਲ ਹੋਊ, ਤੁਸੀਂ ਤੁਰ ਤੁਰੋਂ ਤੇ ਰੋਈਦਾ ਨਹੀਂ ਪੁੱਤ, ਰੋਈਦਾ ਨੀ ਗਾ ਨਾ ਪੁੱਤ, ਰੋਣਾ ਨਹੀਂ, ਆਪਣੇ ਘਰ ਨਾ ਹੱਸ ਕੇ ਜਾਈਦਾ ਵਾ, ਉਹੀ ਤੇਰਾ ਪੁੱਤ ਹੁਣ ਘਰ ਆ।
ਸਾਡਾ ਤੇ ਆਪ ਦਿਲ ਨਹੀਂ ਲੱਗਦਾ ਪਿਆ ਤੇਰੇ ਬਿਨਾਂ।
ਪਿੱਛੇ ਵੱਲ ਨਹੀਂ ਧਿਆਨ, ਜਿਹੜਾ ਬੰਦਾ ਪਿੱਛੇ ਵੱਲ ਧਿਆਨ ਰੱਖਦਾ ਨਾ ਉਹ ਪੁੱਤ ਫਿਰ ਕਾਮਯਾਬ ਨਹੀਂ ਹੁੰਦਾ। ਹੁਣ ਤੈਨੂੰ ਉੱਥੇ ਹੀ ਸਭ ਕੁਛ ਸਾਂਭਣਾ ਪੈਣਾ। ਵੇਖ ਕਿੱਡਾ ਸੋਹਣਾ ਕੱਲਾ ਕੱਲਾ ਹੈਗਾ, ਸਭ ਕੁਛ ਤੇਰੇ ਹੱਥ 'ਚ ਆ, ਸੱਸ ਤੇਰੀ, ਸਭ ਕੁਛ ਵਧੀਆ। ਪੁੱਤ ਟੈਨਸ਼ਨ ਨਹੀਂ ਲੈਣੀ ਤੂੰ, ਆਪਣੇ ਘਰ ਵਧੀਆ ਵਧੀਆ ਰਹੋ ਤੇ ਜੀ ਲਾ, ਪਿੱਛੇ ਦਾ ਧਿਆਨ ਨਹੀਂ ਤੂੰ ਕਰਨਾ, ਜੋ ਕੁਛ ਆ ਉਹਨੂੰ ਭੁੱਲ ਹੀ ਜਾ ਬਸ, ਰੋ ਨਾ ਮੇਰੀ ਧੀ। ਚੱਲ ਚੱਲ ਪੁੱਤ, ਲਿਆ ਤੂੰ ਕੱਪੜੇ ਕੁਪੜੇ, ਤਿਆਰੀ ਕਰੋ ਤੇ ਤੋਰੀਏ, ਇੱਕ ਵੇਲਾ ਬੜਾ ਹੋ ਗਿਆ ਵਾ।
ਚਲੋ ਚਲੋ ਠੀਕ ਆ ਮੰਮੀ।
ਚਲੋ।
ਚੱਲੀਏ ਮੰਮੀ ਹੁਣ।
ਚੰਗੇ, ਮੈਂ ਤੇ ਆਪ ਬੈਠੀ ਬੈਠੀ।
ਉਹ ਕੀ ਕਰੀ ਜਾਂਦੇ?
ਚਲੋ।
ਆਵਾਜ਼ ਮਾਰ ਰਾਣੇ ਯਾਰ, ਕਦੋਂ ਦੇ ਤੇ ਬੈਠੇ ਆ।
ਆ ਗਏ ਆ।
ਮੈਂ ਆਵਾਜ਼ ਮਾਰਦਾ ਚੰਗਾ ਲੱਗਦਾ?
ਕਿਉਂ ਚੰਗਾ ਕਿਉਂ ਨਹੀਂ
ਚੱਲ ਪੁੱਤ,
ਕਿਉਂ ਨਹੀਂ?
ਲੱਗਦਾ? ਆ ਗਏ, ਆ ਗਏ, ਬਸ ਕਰੋ, ਆ ਜਾਓ, ਆ ਜਾਓ।
ਚਲੋ ਆ ਗਏ।
ਭੈਣ ਜੀ, ਸਾਨੂੰ ਛੁੱਟੀ ਦੇਵੋ ਹੁਣ, ਬੜਾ ਟਾਈਮ ਹੋ ਗਿਆ ਜੇ।
ਨਹੀਂ ਭੈਣ ਜੀ, ਅਸੀਂ ਤੇ ਆਂਦੇ ਰਾਤ ਰਹੋ, ਅਜੇ ਤੁਸੀਂ ਹੁਣੇ ਤੇ ਆਏ, ਕਿੰਨਾ ਕੁ ਟਾਈਮ, ਇੱਕ ਤੇ ਤੁਸੀਂ ਅੱਗੇ ਲੇਟ ਆਏ, ਹੁਣ ਤੁਸੀਂ ਜਾਣ ਨੂੰ ਵੀ ਕਾਹਲੇ ਪੈ ਗਏ ਜੀ। ਮੇਰਾ ਤਾਂ ਇਰਾਦਾ ਵੀ ਤੁਹਾਨੂੰ ਅਜੇ ਰਾਤ ਹੀ ਰੱਖੀਏ।
ਨਹੀਂ ਨਹੀਂ ਭੈਣ ਜੀ, ਚਲੀਏ, ਘਰ ਦਾ ਵੀ ਜਾ ਕੇ ਵੇਖਣਾ।
ਚਲੋ ਅੱਛਾ ਮਾਸੀ ਜੀ, ਆ ਨਾ ਸ਼ਮੀ, ਆ ਤੇਰਾ ਸੂਟ ਈ ਤੇ ਆ ਭਾਜੀ ਤੁਹਾਡਾ ਜੀ।
ਹਲੇ ਪੁੱਤ ਥੋੜਾ ਜਿਹਾ ਸਗਨ।
ਆ ਲਓ ਭੈਣ ਜੀ ਤੁਸੀਂ ਵੀ।
ਹਾਂਜੀ, ਲਿਆਓ ਜੀ।
ਜੋ ਭੈਣ ਜੀ ਸਰਦਾ ਬਣਦਾ, ਧੀਆਂ ਵਾਲੇ ਕੀ ਦੇ ਸਕਦੇ ਆ? ਕਬੂਲ ਕਰੋ।
ਨਹੀਂ ਨਹੀਂ ਭੈਣ ਜੀ, ਹਾਂ ਠੀਕ ਹੈ ਭੈਣ ਜੀ, ਠੀਕ ਹੈ।
ਠੀਕ ਹੈ।
ਅ, ਸ਼ਮੀ, ਚੱਲ ਚਲੀਏ, ਬੜਾ ਟਾਈਮ ਹੋ ਗਿਆ। ਰਣਜੀਤ, ਚੱਲ ਚਲੀਏ, ਤੂੰ ਕਿਸੇ ਕੰਮ ਵੀ ਜਾਣਾ ਸੀ।
ਹਾਂਜੀ ਹਾਂਜੀ ਹਾਂਜੀ, ਚਲੋ ਚਲੋ ਚਲੋ, ਉੱਠੋ।
ਹਾਂ, ਆ ਲੈ ਫੜ, ਆ ਲਫਾਫੇ ਸਾਂਭ।
ਕੋਈ ਨਹੀਂ ਮਾਸੀ, ਮਾਸੀ ਜੀ ਬੈਠੋ ਤੁਸੀਂ ਦੋ ਮਿੰਟ। ਸ਼ੰਮੀ, ਆ ਤੂੰ ਫੋਨ ਕਹਿਣ ਡਈ ਸੀਗੀ ਨਾ, ਤੇ ਮੈਂ ਫੋਨ ਤੇ ਲੈ ਆਈ। ਤੂੰ ਪੁਰਾਣਾ ਫੋਨ ਕੀ ਕਰਨਾ ਹੈ?
ਹਾਂ ਭਾਬੀ।
ਭਾਜੀ ਨੇ ਤੈਨੂੰ ਨਵਾਂ ਲੈ ਹੀ ਦੇਣਾ। ਭਾਜੀ ਤੁਸੀਂ ਇਹਨੂੰ ਨਵਾਂ ਲੈ ਹੀ ਦੇਣਾ ਫੋਨ।
ਲੈ, ਉਹ ਫੋਨ ਤੈਨੂੰ ਮੈਂ ਲੈ ਦੇਣਾ ਹੀ, ਮੈਂ ਕਦੋਂ ਕਿਹਾ ਸੀ ਨਾ ਲੈ ਫੋਨ ਤੇ। ਇਹ ਆਪ ਹੀ ਕਹਿੰਦੀ ਜਾਂਦੀ ਮੇਰਾ ਡਾਟਾ ਵਿੱਚ ਪਿਆ, ਮੇਰੀਆਂ ਫੋਟੋਆਂ, ਪੁਰਾਣੇ ਕੰਟੈਕਟ ਪਏ, ਮੈਂ ਹੀ ਵਰਤਣਾ ਵਾ। ਮੈਂ ਵਰਤਣਾ ਫਿਰ ਤੂੰ, ਹੋਰ ਕੀ ਹੈ।
ਚਲੋ ਥੋੜੇ ਦਿਨ, ਜਿੰਨੇ ਦਿਨ ਵਰਤਦੀ, ਫਿਰ ਨਵਾਂ ਹੀ ਲੈ ਦੇ।
ਚਲੋ ਕੋਈ ਨਹੀਂ, ਥੋੜੀ ਦੇਰ ਵਰਤ ਲਓ, ਫਿਰ ਲੈ ਹੀ ਦੇਣਾ ਭਾਜੀ ਨੇ ਨਵਾਂ।
ਇੱਕ ਮਿੰਟ ਸੀਮਾ, ਆ ਫੜਾ ਲਫਾਫਾ। ਆ ਸ਼ੰਮੀ ਪੁੱਤ, ਆ ਨਾ ਲਫਾਫੇ ਆਪਣੇ ਪਰਸ ਵਿੱਚ ਪਾ ਲਾ, ਆ ਕਿਤੇ ਡਿੱਗ ਪਏ ਤੇ ਤੇਰੇ ਪੇਕਿਆਂ ਨੇ ਸ਼ਗਨ ਦਿੱਤਾ, ਚੰਗਾ ਨਹੀਂ ਨਾ ਲੱਗਦਾ। ਆਪਣਾ ਆ ਲੈ ਫੜ, ਆਪਣੇ ਪਰਸ 'ਚ ਪਾ ਲਾ, ਆ ਜਿਹੜਾ ਤੇਰੇ ਸਹੁਰਿਆਂ ਨੇ ਦਿੱਤਾ, ਆ ਲੈ ਫੜ। ਚਲੋ ਚਲੋ, ਆਓ ਚਲੀਏ। ਚਲੋ।
ਨਾਲੇ ਨਾ ਫੋਨ ਦਾ ਚਾਰਜਰ ਵੀ ਲੈ ਲੈ, ਫੇਰ ਆਪਾਂ ਕਿੱਥੇ ਲੈਂਦੇ ਰਵਾਂਗੇ।
ਆਹੋ, ਨਹੀਂ ਨਾਲੇ ਮਿਲਦਾ ਨਹੀਂ ਨਾ ਹੈਗਾ।
ਆਹੋ।
ਹਾਂ, ਚੰਗਾ ਜੀ।
ਅੱਛਾ ਭੈਣ ਜੀ, ਸਤਿ ਸ਼੍ਰੀ ਅਕਾਲ। ਹਾਂ, ਸਤਿ ਸ਼੍ਰੀ ਅਕਾਲ।
ਠੀਕ ਹੈ ਮਾਸੀ ਜੀ, ਸਤਿ ਸ਼੍ਰੀ ਅਕਾਲ।
ਚਲੋ, ਚੱਲ ਚੱਲ ਤੁਰ।
ਆਹ ਫੜੋ ਬਸ। ਉਹ ਸ਼ੰਮੀ ਨੂੰ ਫੜਾ ਦੋ, ਸ਼ੰਮੀ ਨੂੰ
ਆ ਲਓ ਭਾਜੀ,
ਹਾਂਜੀ, ਫੜਾ ਦੋ, ਫੜਾ ਦੋ।
ਫੜਾ ਦੋ।
ਆ ਲਓ ਸ਼ੰਮੀ। ਚਲੋ ਚੰਗਾ ਸ਼ੰਮੀ, ਕੋਈ ਗੱਲ ਹੋ ਗਈ ਨਾ ਤੇ ਦੱਸੀ ਫਿਰ, ਹੈਂ? ਘਰ ਜਾ ਕੇ ਨਾ ਫੋਨ ਕਰਦੀ ਪਹੁੰਚ ਕੇ, ਠੀਕ ਹੈ?
ਠੀਕ ਹੈ ਭਾਬੀ।
ਨਾਲੇ ਵੇਖ ਲਈ ਭਾਜੀ ਨੂੰ ਕੱਪੜੇ ਪਸੰਦ ਆ ਗਏ, ਠੀਕ ਹੈ? ਮੈਂ ਪੁੱਛ ਕੇ ਆਈ ਆ, ਸਾਈਜ਼ ਵੀ ਚੇਂਜ ਹੋ ਜਾਏਗਾ, ਠੀਕ ਹੈ ਨਾ?
ਠੀਕ ਹੈ। ਕੋਈ ਗੱਲ ਨਹੀਂ ਭਾਬੀ, ਪਾ ਕੇ ਦੇਖ ਲੈਣਗੇ, ਅਗਰ ਕੁਝ ਚੇਂਜ ਕਰਨ ਵਾਲਾ ਹੋਏਗਾ ਨਾ ਤੇ ਅਸੀਂ ਦੋਵੇਂ ਜੀ ਆ ਜਾਂਗੇ।
ਠੀਕ ਹੈ। ਹਾਂ ਹਾਂ, ਤੂੰ ਮੈਨੂੰ ਦੱਸ ਦੀ ਤੇ ਮੈਂ ਉੱਥੇ ਲੈ ਜਾਵਾਂਗੀ।
ਸ਼ੰਮੀ ਆ ਜਾ, ਕਿਤੇ ਰਾਤ ਦੀ ਰੋਟੀ ਕੀਤੀ ਕਿਤੇ ਦੇ ਸਾਨੂੰ, ਆਪਾਂ ਜਾਣਾ ਹੈਗਾ, ਜਲਦੀ ਆ।
ਚੱਲ ਠੀਕ ਹੈ ਸ਼ੰਮੀ, ਜਾ ਤੂੰ ਫਿਰ, ਤੇਰੇ ਸਹੁਰੇ ਕਾਹਲੇ ਪੈ ਗਏ।
ਮੇਰੀ ਧੀ, ਪੁੱਤ ਦਿਲ 'ਚ ਨਾ ਕੋ ਕਰੀ, ਠੀਕ ਹੈ? ਰਾਜੀ ਖੁਸ਼ੀ ਰਹੀਂ, ਆਪਣੇ ਸਹੁਰਿਆਂ ਘਰ ਜੀ ਲਾ ਲਈ।
ਚੰਗਾ ਬਈ।
ਚੰਗਾ ਪੁੱਤ, ਮੇਰੀ ਧੀ ਨੂੰ ਰਾਜੀ ਰੱਖੀ, ਫੋਨ ਵੀ ਲੈ ਦੀ ਇਹਨੂੰ ਨਵਾਂ।
ਹਾਂ, ਕੋਈ ਗੱਲ ਨਹੀਂ, ਫੋਨ ਤੇ ਲੈ ਦੂੰਗਾ ਨਵਾਂ।
ਮੇਰੀ ਧੀ ਬੜੀ ਲਾਡਲੀ ਹੈ।
ਚਲੋ ਚਲੋ, ਆ ਜਾਓ, ਆ ਜਾਓ।
ਚਲ ਆ ਸ਼ਮੀ।